ਪੇ ਤਸਵੀਰਾਂ ਗੁਰਦਾਸਪੁਰ ਲੋਕ ਸਭਾ ਹਲਕੇ ਦੀਆਂ ਨੇ ਇਥੇ ਕਾਦਿਆਂ ਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਉਮੀਦਵਾਰ ਸ਼ੈਰੀ ਕਲਸੀ ਲਈ ਚੋਣ ਪ੍ਰਚਾਰ ਕੀਤਾ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਨੇ ਜਿੱਥੇ 2 ਸਾਲ ਦੀਆਂ ਪ੍ਰਾਪਤੀਆਂ ਗਿਣਾਈਆਂ ਉਥੇ ਹੀ ਵਿਰੋਧੀ ਪਾਰਟੀਆਂ ਨੂੰ ਵੀ ਕੋਸਿਆ ਉਮੀਦ ਜਤਾਈ ਕਿ ਗੁਰਦਾਸਪੁਰ ਦੇ ਲੋਕ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਗੇ ਕਿ ਆਪਾਂ ਇਹ ਤੋਂ ਪਹਿਲਾਂ ਕਾਫੀ ਵਾਰ ਉਮੀਦਾਂ ਰੱਖੀਆਂ ਪਰ ਸਾਡੀਆਂ ਉਮੀਦਾਂ ਪੂਰੀਆਂ ਨਹੀਂ ਹੋਈਆਂ ਤੁਸੀਂ ਦੇਖ ਲਓ ਜਦੋਂ ਪੋਸਟਰ ਛਾਪਿਆ ਜਾਂਦਾ ਹੈ ਚੋਣਾਂ ਦਾ ਤਾਂ ਉਹਦੇ ਤੇ ਲਿਖਿਆ ਹੁੰਦਾ ਉਮੀਦਵਾਰ ਮਲਜੀਤੋ ਤੁਸੀਂ ਉਮੀਦ ਰੱਖਣੀ ਹੈ ਕਿ ਸਾਡੀ ਇਹ ਉਮੀਦ ਪੂਰੀ ਕਰੂਗਾ ਤਾਂ ਜਿੰਨੇ ਵੀ ਉਮੀਦਵਾਰ ਆਏ ਉਹਨਾਂ ਨੇ ਥੋਡੀਆਂ ਉਮੀਦਾਂ ਤਾਂ ਨਹੀਂ ਪੂਰੀਆਂ ਕੀਤੀਆਂ ਆਪਣੇ ਪਰਿਵਾਰਾਂ ਦੀਆਂ ਜ਼ਰੂਰ ਕਰ ਲਈਆਂ ਜਾ ਆਪਣੇ ਰਿਸ਼ਤੇਦਾਰਾਂ ਨੇ ਜਰੂਰ ਕਰ ਲਈਆਂ ਤੁਹਾਨੂੰ ਸਮਝ ਲਿਆ ਭੇਡਾਂ ਬੱਕਰੀਆਂ ਵਾਂਗੂ 5 ਸਾਲ ਇੱਧਰ ਹੱਕ ਲੋ 5 ਸਾਲ ਇੱਧਰ ਹੱਕ ਲੋ ਹੁਣ ਮੈਂ ਇੱਧਰ ਆ ਗਿਆ ਜੀ ਹੁਣ ਮੇਨਾਂ ਇੱਧਰ ਆਓ ਹੁਣ ਮੈਂ ਇੱਧਰ ਆ ਗਿਆ ਜੀ ਹੁਣ ਮੇਨਾਂ ਇੱਧਰ ਆਓ ਹੁਣ ਮੈਂ ਆਹ ਬਣ ਗਿਆ ਜੀ ਮੇਰੇ ਪੋਸਟਰ ਲਾਓ ਹੁਣ ਮੈਂ ਉਹ ਬਣ ਗਿਆ ਜੀ 10 ਬੱਸਾਂ ਪਰ ਕੇ ਲਿਓ ਲੋਕਾਂ ਨੂੰ ਤਾਂ ਖਰਚੇ ਦਾ ਘਰ ਹੀ ਹੁੰਦੇ ਨੇ ਇਹ ਸਾਰੇ ਕਿੱਥੋਂ ਭਰਨ ਬੱਸਾਂ ਚਲੋ ਜੇ ਮਿਹਨਤੀ ਕੁਝ ਵਲੰਟੀਅਰ ਹੁੰਦੇ ਨੇ ਉਮੀਦ ਹੁੰਦੀ ਉਹਨਾਂ ਨੂੰ ਵੀ ਕੋਈ ਗੱਲ ਨਹੀਂ ਜਿੱਦੇ ਕਿਦੇ ਛਾਂ ਹੁਣ ਧੁੱਪੇ ਆ ਜਿੱਦੇ ਕਿਦੇ ਛਾਂ ਆਈ ਤਾਂ ਸਾਨੂੰ ਵੀ ਛਾਵੇਂ ਜਾਣ ਦਾ ਮੌਕਾ ਮਿਲੂ ਨਾ ਕੰਮ ਕਰਾਉਣ ਨੂੰ ਬੱਸਾਂ ਭਰਉਣ ਨੂੰ ਨਾਰੇ ਲਵਾਉਣ ਨੂੰ ਵਲੰਟੀਅਰ ਤੇ ਵਰਕਰ ਤੇ ਜਦੋਂ ਛਾਵੇਂ ਜਾਣ ਦਾ ਟਾਈਮ ਆਉਂਦਾ ਉਦੋਂ ਸਾਡੇ ਪੁੱਤ ਭਤੀਜੇ ਸਾਲੇ ਜੀਜੇ ਆਪਦੇ ਹੀ ਰਿਸ਼ਤੇਦਾਰ ਸਾਰੇ ਬਸ ਉਦੋਂ ਨਹੀਂ ਕੋਈ ਇਸੇ ਕਰਕੇ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਟੁੱਟੇ ਆ ਜਦੋਂ ਡੇਡ ਡੇਡ ਕਰੋੜ ਦੀਆਂ ਗੱਡੀਆਂ ਜਾਂਦੇ ਆ ਤਾਂ ਉਮੀਦਵਾਰ ਡੇਡ ਡੇਡ ਕਰੋੜ ਦੀ ਗੱਡੀ 'ਚ ਜਦੋਂ ਜਾਂਦੇ ਆ ਤੁਹਾਡੇ ਐਮਐਲਏ ਤੁਹਾਡੇ ਤੁਹਾਡੇ ਐਲਓਪੀ ਤਾਂ ਜਿਹੜੇ ਲੋਕ ਨੇ ਵਰਕਰ ਵਲੰਟੀਅਰ ਨੂੰ ਕਹਿੰਦੇ ਯਾਰ ਸਾਡਾ ਕੀ ਕਸੂਰ ਹੈ ਅਸੀਂ ਸਾਈਕਲ ਸਕੂਟਰ ਤੇ ਫਿਰਦੇ ਆ ਇਹ ਸਾਡੇ ਕਰਕੇ ਆਪ ਇਹ ਡੇਡ ਡੇਡ ਕਰੋੜ ਦੀਆਂ ਗੱਡੀਆਂ ਤੇ ਫਿਰਦੇ ਨੇ ਬੀਰ ਫਿਰ ਜਦੋਂ ਹਾਰ ਜਾਂਦੇ ਨੇ ਫਿਰ ਇਹ ਦੂਜਿਆਂ 'ਚ ਨੁਕਸ ਕਰਦੇ ਆ ਕਿ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਨਾ ਤਾਂ ਮੋਬਾਈਲ ਠੀਕ ਕਰਨ ਵਾਲੇ ਦੁਕਾਨਦਾਰ ਆ ਗਏ ਇੱਥੇ ਵਿਧਾਨ ਸਭਾ 'ਚ ਮੈਂ ਕਿਹ ਮੋਬਾਈਲ ਠੀਕ ਕਰਨ ਵਾਲੇ ਨਹੀਂ ਆਏ ਕੱਲੇ ਦਿਮਾਗ ਠੀਕ ਕਰਨ ਵਾਲੇ ਵੀ ਆਏ ਨੇ ਇਹ ਭਗਵਾਨ ਜੀ ਤਮਾਨ ਤਾਂ 4500 ਰੁਪਏ ਲੈ ਕੇ ਦਿਹਾੜੀ ਤੇ ਕੰਮ ਕਰਦਾ ਸੀ ਕਿਸੇ ਕਲਾਕਾਰ ਨਾਲ ਤੇ ਵੀ ਆਪਣੀ ਕਲਾ ਨਾਲ ਆਪਣੀ ਕੀਰਤ ਨਾਲ ਕਾਮਯਾਬ ਹੋਣਾ ਕੋਈ ਮਾਰੀ ਗੱਲ ਹੈ ਜੀ ਉਥੋਂ ਉੱਠ ਕੇ ਆਏ ਪਿੰਡਾਂ ਚੋਂ ਆਪਣੀ ਕਲਾ ਨਾਲ ਪਰ ਰੱਬ ਨੇ ਜੋ ਦਾਤ ਬਖਸ਼ੀ ਥੋੜੀ-ਬਹੁਤ ਉਹਦੇ ਨਾਲ ਪੂਰੀ ਦੁਨੀਆ ਚ ਮਸ਼ਹੂਰੀ ਖੱਟੀ ਇਹ ਮਾਰੀ ਗੱਲ ਹੈ ਜੀ ਕੋਈ ਮੋਬਾਈਲ ਫੋਨਾਂ ਦੀ ਰਿਪੇਅਰ ਦੀ ਦੁਕਾਨ ਕਰਨੀ ਮਾਰੀ ਗੱਲ ਹੈ ਜੀ ਇਹ ਸਾਨੂੰ ਕਹਿੰਦਾ ਬਾਜਵਾ ਇਹ ਕਿੱਥੋਂ ਆ ਗਿਆ ਇਹ ਜਿਆ ਮਟੀਰੀਅਲ ਤੇ ਦੂਜਾ ਸੁਖਵੀਰ ਬਾਦਲ ਉਹ ਕਹਿੰਦਾ ਸਾਰੇ ਮਲੰਗ ਨੇ ਅਸੀਂ ਕਿਹਾ ਕੀਤੇ ਕੀਨੇ ਆ ਭਾਈ ਤੁਸੀਂ ਕੀਤਾ ਮਲੰਗ ਸਾਨੂੰ ਆਪ ਤੁਸੀਂ ਰਜਵਾੜੇ ਹੋਗੇ ਵੱਡੀਆਂ ਵੱਡੀਆਂ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ ਫਿਰ ਸਾਨੂੰ ਤਾਂ ਪਾਣੀ ਮਿਲਦਾ ਹੀ ਨਹੀਂ ਉਹ ਜੋ ਤਾਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਜਿਹੜੀ ਨਹਿਰ ਤੁਹਾਡੇ ਪਿੰਡ ਸਾਬ ਪੇ ਖੇਤ ਨੂੰ ਜਾਂਦੀ ਹੈ ਤੇ ਅਸੀਂ ਤਾਂ ਮਲੰਗੀ ਰਹਿਣਾ ਸੀ ਫਿਰ ਆ ਇਹਨਾਂ ਦੀ ਬੋਲੀ ਆ ਵੀਰੋ ਕੋਈ ਗਰੀਬ ਜਿੱਤ ਕੇ ਆ ਗਿਆ ਲੋਕਾਂ ਨੇ ਜਿਤਾਤਾ ਨਾ ਜੀ ਕਹਿੰਦੇ ਐਵੇਂ ਕਿਵੇਂ ਆ ਗਿਆ ਅਸੀਂ ਜਿੱਤਦੇ ਹੁੰਨੇ ਆ ਫਿਰ ਮੈਂ ਕਹਿੰਦਾ ਸੀ ਮੈਂ ਕਿਹਾ ਮਿਸਟਰ ਬਾਜਵਾ ਅੱਖਾ ਚੱਕਾ ਪਾ ਕੇ ਗੱਲ ਕਰ ਹੁਣ ਮੈਂ ਕੀ ਕਰਾਂ ਬਈ ਮੈਂ ਕੀ ਕਰਾਂ ਜੇ ਉਹਦੀ ਪਾਰਟੀ ਨੇ ਉਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭ੍ਰੂਣ ਹੱਤਿਆ ਕਰਤੀ ਮੇਰਾ ਕੀ ਕਸੂਰ ਐ ਤੇ ਬਈ ਤੇ ਤੁਸੀਂ ਬਣ ਕੇ ਵੱਡੇ ਰਜਵਾੜੇ ਪਰ ਸਾਨੂੰ ਇਸ ਗੱਲ ਤੇ ਮਾਣ ਹੈ ਅਸੀਂ ਦੇਸ਼ ਨਹੀਂ ਲੁੱਟਿਆ ਹੋਇਆ ਅਸੀਂ ਕਿਸੇ ਦੇ ਹੱਕ ਨਹੀਂ ਮਾਰੇ ਹੋਏ ਅਸੀਂ ਦੀਵਾਲੀ ਤੋਂ 1 ਮਹੀਨਾ ਪਹਿਲਾਂ ਆਪਣੀ ਮਾਂ ਦੁਆਰਾ ਕਢਾਏ ਹੋਏ ਆਟੇ ਦੇ ਬਿਸਕੁਟ ਖਾਂਦੇ ਸੀ ਸੋਨੇ ਦੇ ਬਿਸਕੁਟਾਂ ਦਾ ਕੰਮ ਨਹੀਂ ਕਰਦੇ ਸੀ ਸਾਡੇ ਬਾਪੂ ਇਹ ਗੱਲ ਯਾਦ ਰੱਖ ਲਿਓ ਕਿ ਸੋਨੇ ਦੇ ਬਿਸਕੁਟਾਂ ਦਾ ਕੰਮ ਕੌਣ ਕਰਦੇ ਸੀ ਹੱਦਾਂ ਕਿਸੇ ਨੂੰ ਬੰਦਾ ਹੀ ਨਹੀਂ ਸਮਝਦਾ ਯਾਰ ਫਲਾਨਾ ਖੱ쩌ਰ ਐ ਫਲਾਨਾ ਅਰਬੀ ਕੋੜਾ ਐ ਫਲਾਨਾ ਆਏ ਇਹਨਾਂ ਕੋਲ ਇਹ ਤੋਂ ਬਿਨਾ ਕੰਮ ਗੱਲ ਹੀ ਕੋਈ ਨਹੀਂ ਹਲਚ ਪਰਮਾਤਮਾ ਵੀ ਦੇਖਦਾ ਹੈ ਰੱਬ ਦੇਖਦਾ ਹੈ ਵੀ ਭਾਈ ਤੱਕਾ ਕਿੱਥੇ ਹੋਈ ਜਾਂਦਾ ਹੈ ਉਹ ਬਹੁਤ ਬਲਵਾਨ ਹੈ ਸਭ ਨਿਗਾ ਉਹਦੀ ਸਾਡੇ ਕਹਿੰਦਾ ਇੰਨੇ 32 ਤੇ 33 ਐਮਐਲਏ ਆਮ ਆਦਮੀ ਪਾਰਟੀ ਦੇ ਸਾਡੇ ਸੰਪਰਕ 'ਚ ਨੇ ਮੈਂ ਕਿਹਾ ਆਪਦਾ ਭਾਈ ਤਾਂ ਸੰਪਰਕ 'ਚ ਹੈ ਹੀ ਨਹੀਂ ਇੱਕ ਕੋਈ ਘਰ ਹੈ ਪੰਜਾਬ 'ਚ ਜੀਦੇ ਤਹਾਂ ਵਾਲੀ ਮੰਜ਼ਲ ਤੇ ਭਾਜਪਾ ਦਾ ਝੰਡਾ ਥੱਲੇ ਵਾਲੀ ਦੇ ਕਾਂਗਰਸ ਦਾ ਗਲਤੀ ਨਾਲ ਕੋਈ ਵੀ ਪੌੜੀ ਤਹਾਂ ਥੱਲੇ ਹੋ ਗਿਆ ਪਾਰਟੀ ਬਦਲ ਜੂ ਸਾਨੂੰ ਸਿਖਾਉਨੇ ਹੋ ਸਾਨੂੰ ਵਫਾਦਾਰੀਆਂ ਸਿਖਾਉਨੇ ਹੋ ਸਾਨੂੰ ਦੇਸ਼ ਭਗਤੀਆਂ ਸਿਖਾਉਨੇ ਹੋ ਅਸੀਂ ਆਪਣੀ ਮਿਹਨਤ ਨਾਲ ਆਏ ਹੋਇਆ ਇੱਥੇ ਅਸੀਂ ਲੋਕਾਂ ਚ ਗਏ ਹੋਏ ਆ ਅਸੀਂ ਲੋਕਾਂ ਚੋਂ ਆਏ ਹੋਏ ਆ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ ਸਾਨੂੰ ਨਾ ਸਿਖਾਓ ਇਹ ਤੁਹਾਨੂੰ ਲੱਗਦਾ ਹੋਣਾ ਕਿ ਅਸੀਂ ਇਹੀ ਕੰਮ ਕਰਨ ਅਸੀਂ ਤਾਂ ਇੱਕ ਇਹਨਾਂ ਦਾ ਹੋਰ ਪੰਗਾ ਹੈ ਲੀਡਰਾਂ ਦਾ ਇਹਨਾਂ ਦੇ ਜਿਹੜੇ ਜਵਾਕ ਜੇ ਨੇ ਆ ਸਾਰੇ ਆ ਜਿਹੜੇ ਜਿਵੇਂ ਸੁਖਵੀਰ ਬਾਦਲੇ ਹੁਣ ਵਿਚਾਰਾ ਹੁਣ ਕੀ ਕਰੇ ਹੁਣ ਜਿੰਨੀ ਕਾਕਾ ਲੈ ਉਹਨੇ ਕੋ ਬੋਲ ਪਿੰਦਾ ਉਹ ਹਨਾ ਇੱਕ ਤਾਂ ਹੁੰਦਾ ਮੰਨਤ ਬੁੱਧੀ ਚਲ ਮੰਨਤ ਬੁੱਧੀ ਵੀ ਕੋਈ ਬੁੱਧੀ ਤਾਂ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਉਹਨਾਂ ਆਪਾਂ ਤਾਂ ਹੋਰ ਵੀ ਕੰਮ ਕਰ ਲਾਂਗੇ ਆਪਾਂ ਤਾਂ ਬਹੁਤ ਕੋਈ ਨਾ ਕੋਈ ਆਪਾਂ ਤਾਂ ਕਰਕੇ ਆਏ ਹੋਏ ਆਂ ਨਾਨ ਬਿਡਿਕਲ ਬੈਕਗ੍ਰਾਉਂਡ ਤੋਂ ਆਏ ਹੋਏ ਆ ਮੋਬਾਈਲ ਠੀਕ ਕਰ ਲਾਂਗੇ ਕੋਈ ਹੋਰ ਕੰਮ ਕਰ ਲਾਂਗੇ ਖੇਤੀ ਕਰ ਲਾਂਗੇ ਆ ਲੀਡਰਾਂ ਜਾਂਦੇ ਜਵਾਕਾਂ ਨੂੰ ਕੱਖ ਨਹੀਂ ਕਰਨਾ ਆਉਂਦਾ ਇਹ ਨਵੀਂ ਕਿਸਮ ਦੇ ਬੇਰੁਜ਼ਗਾਰੀ ਪੈਦਾ ਹੋ ਗਏ ਮੈਨੂੰ ਹੋਰ ਸਿਆਪਾ ਪਿਆ ਪਿਆ ਹੋਣਾ ਆਏ ਇਹਨਾਂ ਦਾ ਕੀ ਕਰੀਏ ਹੁਣ ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਨੇ ਕਹਿੰਦੇ ਸਾਨੂੰ ਜਿਤਾਓ ਕਿਉਂ ਮੈਂ ਜਿਤਾਈਏ ਲੋਕ ਜਿਤਾਉਣਗੇ ਮੈਂ ਕਿਤਾਉਣਾ ਜੀ ਲੋਕਾਂ ਕੋਲ ਜਾਂਦੇ ਨੇ ਲੋਕ ਛੇਤਰ ਕੱਢਦੇ ਨੇ ਮੂਹਰੋਂ ਆਜੋ ਕਹਿੰਦੇ ਤੁਹਾਨੂੰ ਹੀ ਡੀਕਦੇ ਸੀ ਆਹ ਰੋਡ ショ ਕੱਢਣ ਲੱਗਿਆ ਹੋਇਆ ਪੰਜਾਬ ਬਚਾਓ ਇੱਕ ਤਾਂ ਮੈਨੂੰ ਇਹਨਾਂ ਸਮਝ ਆਉਂਦੀ ਪੰਜਾਬ ਕੀ ਤੋਂ ਬਚਾਈਏ ਇਹਦੇ ਤਾਂ ਇਹਨਾਂ ਨੂੰ ਤਾਂ ਬਚਾ ਕੇ ਹਟਿਆ ਜਿਹਾ ਨਹੀਂ ਉਹਦੇ ਉੱਤੇ ਛਤਰੀ ਲਾ ਰੱਖੀ ਐ ਜੀਪ ਜੀ ਤੇ ਵੀ ਕਿਤੇ ਕਾਕਾ ਜੀ ਨੂੰ ਗਰਮੀ ਨਾ ਲੱਗ ਜੇ ਲੈ ਇਹ ਟੈਂਪਰੇਚਰ ਤਾਪਮਾਨ ਪੁੱਛ ਕੇ ਜਾਂਦੇ ਐ ਪੰਜਾਬ ਦੇ ਵਿੱਚ ਜੇ ਕਹਿੰਦੇ ਵੋਟਾਂ ਮੰਗਣ ਵੀ ਜਾਣਾ ਹੋਵੇ ਤਾਂ ਤਾਪਮਾਨ ਪੁੱਛ ਕੇ ਜਾਂਦੇ ਆ ਟੈਂਪਰੇਚਰ ਹਾਊ ਮੱਚ ਇਜ਼ ਦਾ ਟੈਂਪਰੇਚਰ ਸਰ ਇਟਸ 40 ਡਿਗਰੀ ਓ ਮਾਈ ਗੋਡ ਇਟਸ ਟੂ ਹਾਰਟ ਜਦੋਂ 30 ਕਿ ਡਿਗਰੀ ਹੋਇਆ ਉਦੋਂ ਦੱਸਿਓ 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ ਫਿਰ ਇਹ ਨਹੀਂ ਜਿੰਨੇ ਚਿਰ ਚਿਹੇ ਤਿਆਰ ਹੁੰਦੇ ਆ ਉਹਨਾਂ ਵਿੱਚ ਜੇ ਮੈਂ 15 ਪਿੰਡ ਕੱਢ ਦੇਣਾ ਕਿਉਂਕਿ ਅਸੀਂ ਕਹਦਾ ਥੱਕੜਾ ਮੈਨੂੰ ਪੱਤਰਕਾਰ ਕਹਿੰਦੇ ਆਪ ਇਤਨੀ ਉਚਾਈ ਪਰ ਚਲੇ ਗਏ ਹੈ ਮੈਂ ਕਿਹਾ ਅੱਛਾ ਜੀ ਡਰ ਨਹੀਂ ਲੱਗਦਾ ਆਪਕੋ ਮੈਂ ਕਿਹਾ ਕਿਸ ਬਾਤ ਦਾ ਕਈ ਨੀਚੇ ਆ ਗਏ ਤੋ ਮੈਂ ਕਿਹਾ 40 40 ਫੁੱਟ ਡੂਗੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹੋਇਆ ਥੱਲੇ ਤਾਂ ਪਾਣੀ ਹੈ ਓਦੋਂ ਬਾਅਦ ਥੱਲੇ ਤਾਂ ਦੱਸੋ ਕਿੱਥੇ ਜਾਈਏ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ ਡਰ ਲੱਗਦਾ ਤਾਂ ਨੀਲੀ ਛਤਰੀ ਵਾਲੇ ਤੋਂ ਡਰ ਲੱਗਦਾ ਬਸ ਉਹਦੀ ਛਤਰਛਾਇਆ ਥੱਲੇ ਸੋ ਇਹ ਰੋਜ਼ ਡਰਦੇ ਆ ਇਹ ਕਦੇ ਆਪਦੇ ਬੌਸ ਤੋਂ ਡਰਦੇ ਆ ਕਦੇ ਇਹਨਾਂ ਦਾ ਕੋਈ ਪੁੱਲ ਪੁੱਛਦਾ ਹੈ ਨਹੀਂ ਮੈਂ ਦੇਖਿਆ ਹੋਇਆ ਨਾ ਸਿਸਟਮ ਮੇਲੇ 'ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ ਠੀਕ ਆ ਉਹੀ ਥੋੜੇ ਫਤ ਰਹਿੰਦੇ ਆ ਇੱਧਰ ਨੂੰ ਲੰਘੇ ਇੱਧਰ ਨੂੰ ਲੰਘੇ ਸੋ ਵੀਰੋ ਆ ਹੁਣ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਆ ਉੱਥੋਂ ਵਾਲਾ ਚੱਕ ਕੇ ਬਠਿੰਡੇ ਵਾਲਾ ਚੱਕ ਕੇ ਲੁਧਿਆਣੇ ਮਾਰਿਆ ਸੰਘਰੂਰ ਵਾਲਾ ਚਾਕੇ ਆਨੰਦਪੁਰ ਸਾਹਿਬ ਮਾਰਿਆ ਖਡੂਰ ਸਾਹਿਬ ਵਾਲਾ ਚਾਕੇ ਸੰਘਰੂਰ ਮਾਰਿਆ ਇਹਨੂੰ ਆਪਸ ਵਿੱਚ ਹੀ ਨਹੀਂ ਪਤਾ ਲੱਗਾ ਕਿੱਧਰੋਂ ਕਿਹਨੂੰ ਕੀ ਕਰੀਏ ਬਾਈ ਲੋਕਲ ਬੰਦੇ ਆ ਦੇਖੋ ਹੁਣ ਸ਼ਹਿਰੀ ਕਲਸੀ ਤੁਹਾਡਾ ਆਪਣਾ ਜਵਾਕ ਹੈ ਤੁਹਾਡਾ ਆਪਣਾ ਪੁੱਤ ਹੈ ਜਦੋਂ ਮਰਜ਼ੀ ਜਾ ਕੇ ਕਰੇ ਕੰਮ ਕਰਾ ਲਿਓ ਇਸ ਤੋਂ ਪਹਿਲਾਂ ਦੇਖੋ ਤੁਹਾਡਾ ਗੁਰਦਾਸਪੁਰਿਆਂ ਦਾ ਬਹੁਤ ਠੀਕ ਕਰਨ ਦਾ ਬਹੁਤ ਵਧੀਆ ਮੌਕਾ ਹੈ ਮੇਰੀ ਗੱਲ ਮੰਨ ਲਓ ਮੇਰੇ ਬੱਤੀ ਦੰਦ ਨੇ ਗੱਲਾਂ ਮੇਰੀਆਂ ਸੱਚੀਆਂ ਹੋ ਜਾਂਦੀਆਂ ਨੇ ਆ ਸਹੀ ਕਰਨ ਦਾ ਮੌਕਾ ਨਹੀਂ ਥੋਡੇ ਬਾਰੇ ਐਂ ਕਹਿਣ ਲੱਗੇ ਗੁਰਦਾਸਪੁਰਿਆਂ ਦਾ ਕੀ ਹੈ ਜਿਹੜਾ ਮਰਜ਼ੀ ਖੜਾ ਕਰ ਦੋ ਵੋਟਾਂ ਪਾਈ ਦਿੰਦੇ ਨੇ ਇਸ ਤੋਂ ਪਹਿਲਾਂ ਪਾਪਾ ਬੰਬੇ ਵਾਲਾ ਇੱਕ ਪਹਿਲਾਂ ਬਨੋਧ ਕੰਨਾ ਲੈ ਲਿਆ ਸੀ ਉਸ ਤੋਂ ਬਾਅਦ ਉਹ ਨਲਕੇ ਵਾਲਾ ਲੈ ਲਿਆ ਉਹਨੇ ਪਤੰਦਰ ਨੇ ਫਿਲਮਾਂ ਚ ਬਾਰਡਰ ਦੇ ਪਰਲੇ ਪਾਸੇ ਨਲਕੇ ਬਹੁਤ ਪੱਟੇ ਨੇ ਇੱਧਰ ਲਵਾਇਆ ਹੈ ਨਹੀਂ ਕੋਈ ਕਾਦੀਆਂ ਚ ਜਾਂ ਕੋਈ ਕਿਤੇ ਨੱਕਾ ਨਲਕਾ ਲਵਾਇਆ ਹੋਵੇ ਸੋ ਹੁਣ ਮੌਕਾ ਹੈ ਆਪਦੇ ਜਵਾਕ ਨੂੰ ਵੋਟਾਂ ਪਾਓ ਮੇਰੀ ਹੱਥ ਬਨ ਕੇ ਬੇਨਤੀ ਹੈ ਆਪ ਤੇ ਲੋਕਲ ਜਵਾਕ ਨੂੰ ਵੋਟਾਂ ਪਾਓ ਤਾਂ ਕਿ ਉਹ ਜਿਹਨੇ ਜਿਹਨੇ ਥੋੜਿਆਂ ਜਿਹਨੇ ਥੋੜੇ ਵਰਗੀ ਜ਼ਿੰਦਗੀ ਥੋੜੇ ਵਰਗੀ ਗਰੀਬੀ ਹੰਢਾਈ ਹੋਈ ਆ ਉਹਨੂੰ ਵੋਟਾਂ ਪਾਓ ਜਿਹਦੇ ਪਿੰਡੇ ਤੇ ਪਤਾ ਉਹਨੂੰ ਕਿ ਆ ਇੰਨਾ ਬੁਰਾ ਹਾਲ ਹੈ ਇੱਥੇ ਜਿਹੜਾ ਕੱਲੀ ਕੱਲੀ ਗਲੀ ਜਾਣਦਾ ਹੈ ਜਿਹੜਾ ਕੱਲਾ ਕੱਲਾ ਸੀਵਰੇਜ ਦਾ ਟੱਕਣ ਜਾਣਦਾ ਉਹਨੂੰ ਵੋਟਾਂ ਪਾਓ ਆਪਾਂ ਨੇ ਕੀ ਲੈਣਾ ਉਹਨਾਂ ਤੋਂ ਬੰਬੇ ਵਾਲਿਆਂ ਤੋਂ ਸੋ ਵੀਰੋ ਮੈਂ ਵੀ ਕਲਾਕਾਰ ਸੀ ਪਰ ਮੈਂ ਇਹ ਨਹੀਂ ਹੈਗਾ ਕਿ ਕਲਾਕਾਰੀ ਆ ਕਲਾਕਾਰੀ ਛੱਡ ਕੇ ਆ ਗਿਆ ਉਹ ਤੋਂ ਬਾਅਦ ਫੇਰ ਕਰੀ ਜਾ ਮੈਂ ਨਾ ਇਹ ਜਿਹੜੀ ਰਾਜਨੀਤੀ ਹੈ 9 ਤੋਂ 5 ਵਾਲੀ ਗੇਮ ਨਹੀਂ ਹੈਗੀ ਇਹ ਇਹਦਾ ਕੋਈ ਪਤਾ ਨਹੀਂ ਕਿੱਥੇ ਕਦੋਂ ਫੋਨ ਆ ਜੇ ਲੋਕਾਂ ਦਾ ਕਿ ਮੈਨੂੰ ਹਸਪਤਾਲ ਜਾਣਾ ਹੈ ਜੀ ਜ਼ਰੂਰੀ ਸਾਨੂੰ ਡਾਕਟਰ 'ਚ ਉੱਥੇ ਹਸਪਤਾਲ ਦਾਖਲ ਕਰਾਓ ਇਹ ਤਾਂ ਸੇਵਾ ਹੈ ਜੀ ਸੇਵਾ ਕਰ ਰਹੇ ਹਾਂ ਪੈਸੇ ਕਮਾਉਣ ਨਹੀਂ ਆਇਆ ਮੈਂ ਅਸੀਂ ਪੈਸੇ ਕਮਾਉਣ ਨਹੀਂ ਆਏ ਪੈਸੇ ਕਮਾਉਣੇ ਹੁੰਦੇ ਫਿਲਮਾਂ 'ਚੋਂ ਕਵਾ ਲੈਂਦੇ ਪੈਸੇ ਕਮਾਉਣੇ ਹੁੰਦੇ ਬਹੁਤ ਟੀਵੀਆਂ ਚੋਂ ਲਫਟਰ ਸ਼ੋਹਾਂ ਚੋਂ ਕਮਾ ਲੈਂਦੇ ਪਰ ਮੈਂ ਵੀ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਜਦੋਂ ਚੁੱਲਿਆਂ 'ਚ ਅੱਗ ਬੁਝੀ ਜਾਂਦੀ ਐ ਤੂੰ ਕਦ ਕਿਵੇਂ ਹਸਾਏਂਗਾ ਆ ਜਾ ਆਪਾਂ ਕਰੀਏ ਠੀਕ ਪੰਜਾਬ ਨੂੰ ਆਪਣੀ ਯੋਗਦਾਨ ਤਾਂ ਪਾ ਦਈਏ ਚੱਲ ਪਰ ਤੁਸੀਂ ਮਾਣੀ ਇੰਨਾ ਸਤਕਾਰ ਦੇਤਾ ਪਹਿਲਾਂ ਮੈਨੂੰ ਐਮਪੀ ਬਣਾਇਆ ਦੋ ਵਾਰੀ ਸੰਗਰੂਰ ਤੋਂ ਉਹ ਇੱਕ ਜੰਗਲ ਦੇ ਵਿੱਚ ਅੱਗ ਲੱਗੀ ਸਾਰੇ ਜਾਨਵਰ ਭੱਜਣ ਲੱਗੇ ਇੱਕ ਚਿੜੀ ਛੱਪੜ ਦੇ ਵਿੱਚੋਂ ਚੁੰਝ ਭਰਿਆ ਕਰੇ ਅੱਗ ਤੇ ਪਾ ਦਿਆ ਕਰੇ ਫੇਰ ਛੱਪੜ 'ਚੋਂ ਚੁੰਝ ਭਰਿਆ ਕਰੇ ਅੱਗ ਤੇ ਪਾ ਦਿਆ ਕਰੇ ਸਾਰੇ ਜਾਨਵਰ ਬਾਕੀ ਹੱਸਣ ਲੱਗੇ ਕਹਿੰਦੇ ਚਿੜੀਏ ਭੋਲੀ ਐ ਇਹ ਜੰਗਲ ਦੀ ਅੱਗ ਐ ਤੇਰੀ ਚੁੰਝ ਦੀ ਪਾਣੀ ਨਾਲ ਨਹੀਂ ਬੁਝਣੀ ਭੱਜਣ ਦੀ ਕਰ ਉਹ ਚਿੜੀ ਕਹਿੰਦੀ ਮੈਨੂੰ ਵੀ ਪਤਾ ਐ ਕਿ ਜੰਗਲ ਦੀ ਅੱਗ ਐ ਮੇਰੀ ਚੁੰਜ ਦੇ ਪਾਣੀ ਨਾ ਬੁਝਣੀ ਨਹੀਂ ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤੁਹਾਡਾ ਸਾਰਿਆਂ ਦਾ ਨਾਂ ਤਮਾਸ਼ਾ ਦੇਖ ਕੇ ਭੱਜਣ ਵਾਲਿਆਂ ਚ ਹੋਊਗਾ ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਹੋਊਗਾ ਆਹ ਫਰਕ ਆਹ ਫਰਕ ਹੈ ਆਓ ਆਪ ਇਕੱਠੇ ਹੋ ਕੇ ਪੰਜਾਬ ਠੀਕ ਕਰੀ ਐਡੀ ਕਿਹੜੀ ਗੱਲ ਆ ਯਾਰਾ ਆਪਣਾ ਆਪਣਾ ਵਤਨ ਜੇ ਆਪਣੇ ਘਰ ਚ ਕੋਈ ਗੰਦ ਪੈ ਜਾਏ ਆਪਾਂ ਹੀ ਠੀਕ ਕਰਦੇ ਆ ਕੋਈ ਬਾਹਰੋਂ ਆ ਕੇ ਤਾਂ ਨਹੀਂ ਕਰਕੇ ਜਾਂਦਾ ਨਾ ਤੁਸੀਂ ਇਹ ਨਾ ਸੋਚੋਗੇ ਆਪਣੇ ਪੰਜਾਬ ਨੂੰ ਕੋਈ ਬਾਈਡਨ ਆ ਕੇ ਠੀਕ ਕਰੂਗਾ ਜਾਂ ਕਲਿੰਟਨ ਆ ਕੇ ਠੀਕ ਕਰੂਗਾ ਆਪਾਂ ਨੂੰ ਕਰਨਾ ਪੈਣਾ ਆਪਦੇ ਮਰੇ ਬਿਨਾ ਕੋਈ ਸੁਰਗਾ ਨੂੰ ਨਹੀਂ ਜਾਂਦਾ ਵੀਰੋ ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਉਂਦੀ ਆਪਾਂ ਨੂੰ ਠੀਕ ਕਰਨਾ ਪੈਣਾ ਪੰਜਾਬ ਔਰ ਆਪਾਂ ਕਰਾਂਗੇ ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ ਮੈਂ ਕਹਿੰਦਾ ਮੇਰੇ ਬਰਾਬਰ ਲੱਗੋ ਮੈਂ ਤੁਹਾਨੂੰ ਪੰਜਾਬ ਨੂੰ ਆ 6 ਮਹੀਨੇ 7-8 ਮਹੀਨੇ ਹੁਣ ਤਾਂ ਰੰਗ ਜੇ ਦੇਖਣ ਤਾਂ ਲੱਗੇ ਨਾ 43000 ਨੌਕਰੀਆਂ ਦੇਤੀਆਂ ਇੱਕ ਬੰਦਾ ਕਹਦੇ 1 ਰੁਪਿਆ ਵੀ ਲੱਗਿਆ ਹੋਵੇ ਨੌਕਰੀ ਦਾ 1 ਰੁਪਿਆ ਕੋਈ ਪਟਵਾਰੀ ਲੱਗਿਆ ਕੋਈ ਪੁਲਿਸ ਇਨਸਪੈਕਟਰ ਲੱਗਿਆ ਨੇ ਕੁੜੀਆਂ ਜੱਜ ਵੀ ਲੱਗਿਆ ਨੇ ਕੁੜੀਆਂ 1 ਰੁਪਿਆ ਕਹਦੇ ਸਾਬਤ ਕਰਦੇ 1 ਰੁਪਿਆ ਫਿਰ ਪਾਣੀ ਨਹਿਰਾਂ ਦਾ ਪਾਣੀ ਹੁਣ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਨਮੀਆਂ ਕੱਸੀਆਂ ਬਣਾ ਰਹੇ ਆ ਅੰਡਰਗਰਾਊਂਡ ਪਾਈਪਾਂ ਪਾ ਰਹੇ ਆ ਪਹਿਲਾਂ ਇਹ ਮੁੱਦਾ ਹੀ ਨਹੀਂ ਹੁੰਦਾ ਸੀ ਉਹਨੂੰ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ ਹੈ ਪਾਣੀ ਸਾਡਾ ਧਰਤੀ ਥੱਲੇ ਜਾਈ ਜਾਂਦਾ 4 400 5 500 6 600 ਫੁੱਟ ਤੇ ਪਾਣੀ ਚਲਾ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਸਾਹਿਬ ਦੇ ਤਿੰਨੋਂ ਦਰਜੇ ਹਵਾ ਦਾ ਪਾਣੀ ਦਾ ਦੇ ਧਰਤੀ ਆਪਾਂ ਕਾਇਮ ਹੀ ਨਹੀਂ ਰੱਖ ਸਕੇ ਹੁਣ ਰੱਖਾਂਗੇ ਵੀਰੋ ਮੈਂ ਇੱਕ ਬੇਨਤੀ ਕੀਤੀ ਸੀ ਅੱਜ ਵੀ ਕਰਕੇ ਜਾਨਾ ਮੈਂ ਬੇਨਤੀ ਕੀਤੀ ਸੀ ਪੂਸਾ 44 ਜਿਹੜੀ ਹੈ ਨਾ ਪੂਸਾ 44 ਇਹ ਇਹ ਕਿਸਮ ਨਾ ਬੀਜਿਓ ਕਿਉਂਕਿ ਇਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਨੂੰ ਤੇ ਇਹਦੀ ਪ੍ਰਾਲੀ ਵੀ ਜਿਆਦਾ ਹੁੰਦੀ ਹੈ ਤੇ ਪੀਆਰ 126 ਪੀਆਰ 127 ਪੀਆਰ 128 ਪੀਆਰ 129 ਪੀਆਰ 130 ਇਹ ਆਪਣੀ ਖੇਤੀਬਾੜੀ ਯੂਨੀਵਰਸਿਟੀ ਨੇ ਕੱਢਿਆ ਨੇ ਨਵੀਆਂ ਜਿਹੜੇ ਬੀਜ ਆਪਣਾ ਲੁਧਿਆਣੇ ਆਹ ਬੀਜੋਂਗੇ ਦਾਣਾ ਦਾਣਾ ਚੱਕਾਂਗੇ ਔਰ 48 ਘੰਟਿਆਂ ਤੋਂ ਕਿ 24 ਘੰਟਿਆਂ 'ਚ ਹੀ ਪੇਮੈਂਟ ਹੋਊਗੀ ਮੈਂ ਬੇਨਤੀਆਂ ਕੀਤੀ ਸੀ ਬਹੁਤ ਵੱਡੇ ਅਖਬਾਰ ਨੇ ਦੇਸ਼ ਦੇ ਅੰਗਰੇਜ਼ੀ ਦੇ ਅਖਬਾਰ ਨੇ ਟਾਈਮਜ਼ ਆਫ ਇੰਡੀਆ ਨੇ ਫਰੰਟ ਪੇਜ ਲਾਇਆ 10 ਦਿਨ ਪਹਿਲਾਂ ਕਿ ਇੱਕ ਬੇਨਤੀ ਤੇ 33% ਲੋਕਾਂ ਨੇ ਜਿਹੜੀ ਪੂਸਾ 44 ਨਹੀਂ ਬੀਜੀ ਉਥੇ 26 ਬੀਜੀ ਵੀਰੋ 477 ਕਰੋੜ ਰੁਪਏ ਦਾ ਬਿਜਲੀ ਦਾ ਬਚ ਗਿਆ ਤੇ 5 ਬਿਲੀਅਨ ਕਯੂਬਿਕ ਮੀਟਰ ਪਾਣੀ ਬਚ ਗਿਆ ਥੱਲੇ ਧਰਤੀ 'ਚ ਆ ਇਨਾ ਕਾ 33% ਨਾਲ ਹੁਣ ਜਾਰੀ ਕਰਤਾ ਲਿਸਟ ਰੋਸਟਰ ਬਣਾਤਾ 15 ਜੂਨ ਤੋਂ ਸਾਰੇ ਪੰਜਾਬ ਜਦੋਂ ਮਰਜ਼ੀ ਚੋਂ ਨਾ ਲਾਇਓ ਪਰ ਬਾਰਡਰ ਦੇ ਤਾਰ ਵਾਲੇ ਪਰਲੇ ਪਾਸੇ ਵਾਲਾ ਤਰੀਕ ਪਹਿਲਾਂ ਦੇਤੀ ਤੁਹਾਨੂੰ ਉਹ ਜਿਹੜਾ ਰੋਸਟਰ ਮਿਲ ਜੂਗਾ ਪਨੀਰੀ ਵੀਝ ਲੋ ਉਸ ਸਾਹਬ ਨਾਲ ਚੱਕੀ ਵੀ ਜਾਊਗੀ ਸਾਨੂੰ ਵੀ ਪਤਾ ਹੋਊਗਾ ਕਿਹੜੀ ਸਭ ਤੋਂ ਪਹਿਲਾਂ ਆ ਰਹੀ ਹੈ ਕਿਹੜੀ ਕਿਹੜੇ ਇਲਾਕੇ ਚ ਜਿਹੜੀ ਫਸਲ ਹੈ ਬਹੁਤ ਪਲੈਨਿੰਗ ਨਾਲ ਚੱਲਦਾ ਜੀ ਮੈਂ ਮੈਂ ਨਹੀਂ ਹੁੰਦਾ ਕਿ ਨਹੀਂ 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 ਇਦਾਂ ਕਰ ਦੋ ਨੋ ਨੋ ਮੈਨੂੰ ਸਾਰਾ ਪਤਾ ਹੁੰਦਾ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਜਿਹੜੇ ਜ਼ਿਲ੍ਹਿਆਂ 'ਚ ਨਹਿਰੀ ਪਾਣੀ ਨਾਲ ਹੈ ਉਹਨਾਂ ਦੀ 11 ਜੂਨ ਕਰਤੀ ਬਾਰਡਰ ਦੇ ਪਰਲੇ ਪਾਸੇ ਤਾਰ ਵਾਲਾ 11 ਜੂਨ ਹੈ ਠੀਕ ਹੈ ਨਾ ਬਿਜਲੀ ਮਿਲੂਗੀ ਪਿਛਲੀ ਵਾਰ ਆਪਾਂ ਨੂੰ 15 ਤੋਂ 18 ਆ ਜ਼ਿਲ੍ਹੇ ਲਾਉਣਗੇ 19 ਤੋਂ 22 ਆ ਜ਼ਿਲ੍ਹੇ ਲਾਉਣਗੇ ਉਦੋਂ ਕਾਰਨ ਕੀ ਸੀ ਉਦੋਂ ਬਿਜਲੀ ਇੱਕਦਮ ਨਹੀਂ ਹੈਗੀ ਸੀ ਐਨੀ ਫਿਰ ਆਪਾਂ ਬਿਜਲੀ ਦੀ ਆਪਣੀ ਜਿਹੜੀ ਕੋਲੇ ਦੀ ਖਾਨ ਹੈ ਝਾਰਖੰਡ 'ਚ ਉਹ ਚਲਾਈ ਉਹ ਚਲਾ ਕੇ ਕੋਲਾ ਆਮ ਕੀਤਾ ਫਿਰ ਥਰਮਲ ਪਲਾਂਟ ਖਰੀਦਿਆ ਹੁਣ 15 ਤਰੀਕ ਤੋਂ ਜਿੰਨੀ ਮਰਜ਼ੀ ਬਿਜਲੀ ਲੈ ਲਿਓ ਬਿਜਲੀ ਆਮ ਪਈ ਐ ਪੰਜਾਬ ਕੋਲੇ ਪੰਜਾਬ ਬਿਜਲੀ ਵੇਚ ਰਿਹਾ ਐ ਇਸ ਵਕਤ ਤੇ ਨਾਲੇ ਬਿਜਲੀ ਆਉਂਦੀ ਵੀ ਦਿਨੇ ਐ ਸਾਸੀਏ ਕਾਲ ਜੀ ਸ਼ੈਰੀ ਨੇ ਦੱਸਿਆ ਜਿਵੇਂ ਬਿਜਲੀ ਆਉਂਦੀ ਵੀ ਦਿਨੇ ਐ ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ ਮੈਂ ਕਿਹਾ ਸਾਰੀ ਦੁਨੀਆ ਦੇ ਅਫਸਰ ਜਿਹੜੇ ਦਫ਼ਤਰ ਨੇ ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਆ ਉਹ ਜ਼ਿੰਮੇਦਾਰ ਦਾ ਦਫ਼ਤਰ ਰਾਤ ਨੂੰ 2 ਵਜੇ ਕਿਉਂ ਲਾਉਣੇ ਹੋ ਵੀ ਰਾਤ ਨੂੰ 2 ਵਜੇ ਲਾਈਟ ਆਊ ਜੀ ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਸੌਂ ਸਕਦਾ ਹੁਣ ਬਿਜਲੀ ਦਾ ਜਦੋਂ ਮਰਜੀ ਬੈਠਣ ਦੱਬਿਓ ਤੁਹਾਡੇ ਕੋਲ ਮੋਟਰ ਚੱਲੂਗੀ ਨਾਲ ਖੇਤੀ ਵਾਲਾ ਪਾਣੀ ਵੀ ਆਊਗਾ ਦੂਜਾ ਜਿਹੜਾ ਨਹਿਰੀ ਜਦੋਂ ਨਹਿਰੀ ਪਾਣੀ ਆਉਣ ਲੱਗ ਗਿਆ ਆਪਾਂ 98% ਤੇ ਪਹੁੰਚ ਗਏ 98% ਤੇ 21 ਜਦੋਂ ਆਪਾਂ ਸੌ ਚੱਕੀ ਸੀ ਉਦੋਂ 21 ਸੀ 98% ਤੇ ਪਹੁੰਚ ਗਏ ਵੀਰੋ ਜਿੱਦ ਤੇ 70 ਤੇ ਪਹੁੰਚ ਗਿਆ 6-7 ਮਹੀਨਿਆਂ ਨੂੰ ਬਸ ਖਾਲ ਬਣੀ ਜਾਂਦੇ ਨੇ ਪਾਈਪਾਂ ਥੱਲੇ ਪਈ ਜਾਂਦੀਆਂ ਨੇ 70 ਤੇ ਪਹੁੰਚ ਗਏ 14.5 ਲੱਖ ਚੋਂ 6 ਲੱਖ ਟਿਊਬਲ ਪੰਜਾਬ ਦਾ ਬੰਦ ਹੋ ਜਾਊਗਾ ਕਿਉਂਕਿ ਨਹਿਰੀ ਪਾਣੀ ਆਇਆ ਹੋਊਗਾ ਫਿਰ ਮੋਟਰ ਚਲਾਉਣ ਦੀ ਲੋੜ ਨਹੀਂ ਉਹਦੇ ਨਾਲ ਜਿਹੜਾ 6-7 ਹਜ਼ਾਰ ਕਰੋੜ ਬਚੂਗਾ ਉਹਦੇ ਚੋਂ ਸਿਰਫ 5200 ਤੋਂ 5500 ਦੀ ਗਰੰਟੀ ਹੈ ਜਿਹੜੀ ਮੈਂ ਗਰੰਟੀ ਦਿੱਤੀ ਸੀ ਮੈਂ ਮਾਵਾ ਭੈਣਾਂ ਨੂੰ ਜਿਹੜਾ 100000 ਰੁਪਏ ਵਾਲੀ ਸਨਮਾਨ ਵਾਲੀ ਉਹ ਪੂਰੀ ਕਰੂੰਗਾ ਸਭ ਤੋਂ ਪਹਿਲਾਂ ਅਸੀਂ ਅਸੀਂ ਉਹ ਨਹੀਂ ਕਹਿੰਦੇ ਵੀ ਹੋਈ ਉਹ ਹੀ ਪਾਣੀ ਤੇ ਬੱਸਾਂ ਚਲਾ ਦਾਂਗੇ ਪਾਣੀ ਤੇ ਬੱਸਾਂ ਕਿੱਥੇ ਚਲਾ ਲਾ ਸੜਕਾਂ ਲੀਆਂ ਚਲਾ ਲਾ ਉਹੀ ਬਹੁਤ ਹੈ ਪਾਣੀ ਤੇ ਬੱਸਾਂ ਚਲਾ ਦਾਂਗੇ ਮੰਗਲ ਕਰੇ ਤੇ ਰੈਲੀ ਕਰਾਂਗੇ ਗੱਲ ਹੈ ਕੋਈ ਬੰਦਿਆਂ ਵਾਲੀ ਯਾਰ ਸੋ ਪਹਿਲਾਂ ਬੇਸਿਕ ਨੀਡਸ ਤਾਂ ਪੂਰੀਆਂ ਕਰ ਲੋ ਅੱਜ ਕੇਜਰੀਵਾਲ ਸਾਹਿਬ ਪਹੁੰਚ ਚੁੱਕੇ ਨੇ ਇਸ ਵਕਤ ਅੰਮ੍ਰਿਤਸਰ ਸਾਹਿਬ ਮੈਂ ਜਾਣਾ ਇੱਥੋਂ ਜਨ ਸਰ ਦਰਬਾਰ ਸਾਹਿਬ ਮੱਥਾ ਟੇਕਾਂਗੇ ਦਰਗਾਣਾ ਮੰਦਰ ਮੱਥਾ ਟੇਕਾਂਗੇ ਰੋਡ ਸ਼ੋਅ ਹੈ ਕੱਲ ਨੂੰ ਸਾਰੇ ਸੰਗਠਨ ਦੀ ਮੀਟਿੰਗ ਹੈ ਬੀਰੋ ਇਹਨਾਂ ਨੇ ਸੋਚਿਆ ਸੀ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਤੁਸੀਂ ਤਾਂ ਦਰਿਆਵਾਂ ਦੇ ਇਲਾਕੇ ਵਾਲੇ ਲੋਕ ਹੋ ਤੁਹਾਨੂੰ ਤਾਂ ਵੱਧ ਪਤਾ ਸੋ ਵੀਰੋ ਇਹਨਾਂ ਦੇ ਮਗਰ ਨਾਲ ਲੱਗਿਓ ਮੈਨੂੰ ਇੱਕ ਬਹੁਤ ਵਧੀਆ ਕਿਸੇ ਨੇ ਗੱਲ ਦੱਸੀ ਮੈਨੂੰ ਕਹਿੰਦੇ ਭਾਈ ਜੀ ਤੁਹਾਡਾ ਜਿਹੜਾ ਪਿਆਰ ਹੈ ਲੋਕਾਂ ਚ ਇੰਨਾ ਜ਼ਿਆਦਾ ਹੋ ਗਿਆ ਕਿ ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਗਈਆਂ ਮੈਂ ਕਿਹਾ ਜੇ ਤਾਂ ਫਿਰ ਜਦੋਂ ਪਿਆਰ ਹੀ ਜ਼ਿਆਦਾ ਹੋ ਜੇ ਤੇ ਜ਼ਿੰਮੇਵਾਰੀਆਂ ਵਧ ਜਾਣੀਆਂ ਨੇ ਮਗਾ ਕੇਵੇਂ ਕਹਿੰਦੇ ਵੀ ਇੱਕ ਸਾਧ ਸੀਗਾ ਸਾਧੂ ਮਹਾਤਮਾ ਸੀ ਉਹਦੇ ਕੋਲੇ ਇੱਕ ਘੋੜਾ ਸੀਗਾ ਜੀ ਬਹੁਤ ਰੇਅਰ ਅਸਟ ਆਫ ਰੇਅਰ ਨਸਲ ਦਾ ਉਹ ਨਸਲ ਹੀ ਖਤਮ ਹੋ ਗਈ ਸੀ ਪਰ ਉਹਦੇ ਕੋਲੇ ਹੈਗਾ ਸੀ ਘੋੜਾ ਬਸ਼ੇਰੀ ਉਹਦੇ ਕੋਲੇ ਸੀ ਉਹ ਜਦੋਂ ਘੋੜੀ ਬਣੀ ਉਹਨੇ ਬਸ਼ੇਰਾ ਦਿੱਤਾ ਚਿੱਟੇ ਰੰਗ ਦਾ ਐਸੀ ਨਸਲ ਦਾ ਘੋੜਾ ڈاکੂਆਂ ਨੂੰ ਪਤਾ ਲੱਗ ਗਿਆ ਵੀ ਇਹਦੇ ਕੋਲ ਘੋੜਾ ਹੈ ਸਾਧੂ ਕੋਲੇ ਉਹਨੇ ਦੇਖਿਓ ਤੁਸੀਂ ਕਿ ਜੇ ਮੈਂ ਤੁਹਾਡਾ ਦਿਲ ਤੋੜਤਾ ਕੋਈ ਮੈਂ ਰਿਸ਼ਬਤ ਲੈਂਦਾ ਜਾਂ ਕੋਈ ਹੋਰ ਕੋਈ ਮੇਰਾ ਮੈਂ ਫੜਿਆ ਗਿਆ ਜਾਂ ਇਦਾਂ ਫਿਰ ਕੀ ਹੋਊਗਾ ਉਹਨੇ ਬੰਦੇ ਨੇ ਮੈਨੂੰ ਗੱਲ ਸੁਣਾਈ ਕਹਿੰਦਾ ਜੀ ਉਹਨੇ ਡਾਕੂਆਂ ਨੇ ਕਿਹਾ ਡਾਕੂਆਂ ਦੇ ਸਰਦਾਰ ਨੇ ਕਹਿੰਦਾ ਯਾਰ ਸਾਧੂ ਮਹਾਤਮਾ ਬੰਦਾ ਛੱਡੋ ਪਰੇ ਖੂਨ ਖਰਾਬਾ ਕਾਨੂੰ ਕਰਨਾ ਡਾਕੂ ਭੇਜਤਾ ਕਹਿੰਦਾ ਇਹਨੂੰ ਪੁੱਛ ਲੈ ਕਿੰਨੇ ਦਾ ਵੇਚਦਾ ਆਪਾਂ ਲੈ ਲੈਣੇ ਖਰੀਦ ਲੈਣੇ ਉਹ ਜਾ ਕੇ ਕਹਿੰਦਾ ਬਾਬਾ ਜੀ ਆਹ ਘੋੜਾ ਵੇਚਣਾ ਕਹਿੰਦਾ ਨਾ ਮੈਂ ਵੇਚਣਾ ਨਹੀਂ ਕਹਿੰਦਾ 20 ਲੱਖ ਦੇ ਦਿੰਨੇ ਆ ਕਹਿੰਦਾ ਨਾ ਮੈਂ ਵੇਚਣਾ ਨਹੀਂ ਕਹਿੰਦਾ ਚੱਲ ਬਾਬਾ ਜੀ ਐਂ ਕਰੋ ਫਿਰ 50 ਲੱਖ ਤੇ ਗੱਲ ਨਵੇੜੀਏ ਉਹ ਕਹਿੰਦਾ ਜਦੋਂ ਮੈਂ ਵੇਚਣਾ ਹੀ ਨਹੀਂ ਤੂੰ ਮੁੱਲ ਕਿਉਂ ਪਾਈ ਜਾਨਾ ਜਦੋਂ ਮੈਂ ਵੇਚਣਾ ਹੀ ਨਹੀਂ ਕਹਿੰਦਾ ਡਾਕੂ ਬਗੇਲ ਸਿੰਘ ਵੱਲੋਂ ਆਇਆ ਚੱਲ ਕਰੋੜ ਤੇ ਗੱਲ ਨਵੇੜ ਉਹ ਕਹਿੰਦਾ ਯਾਰ ਜਦੋਂ ਮੈਂ چاہے ਜਿਹਦੇ ਵੱਲੋਂ ਮਰਜੀ ਆਇਆ ਮੈਂ ਜਦੋਂ ਵੇਚਣਾ ਹੀ ਨਹੀਂ ਘੋੜਾ ਕਹਿੰਦਾ ਚੱਲ 2 ਕਰੋੜ ਤੇ ਗੱਲ ਕਰੀਏ ਫਾਈਨਲ ਫਿਰ ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ ਉਹ ਚਲਾ ਗਿਆ ਜੀ ਵਾਪਸ ਜਾ ਕੇ ਢਾਕੂ ਨੂੰ ਦੱਸਤਾ ਕਹਿੰਦਾ ਉਹ ਨਹੀਂ ਵੇਚਦਾ ਜੀ ਬਾਹਲਾ ਜਿੱਦੀ ਸਾਧਾ ਕਹਾਂ ਚੱਲ ਠੀਕ ਹੈ ਕੋਈ ਨਹੀਂ ਪੰਜ ਸੱਤ ਦਿਨਾਂ ਬਾਅਦ ਕਿਤੇ ਉਹ ਸਾਧੂ ਨੂੰ ਸ਼ਹਿਰ ਜਾਣਾ ਪੈ ਗਿਆ ਉਹ ਘੋੜੇ ਤੇ ਚੜ ਕੇ ਸ਼ਹਿਰ ਜਾ ਰਿਹਾ ਸੀ ਰਸਤੇ 'ਚ ਇੱਕ ਬਜ਼ੁਰਗ ਅੰਨਾ ਅੰਨਾ ਬਜ਼ੁਰਗ ਉਮਰ 70 ਦੇ ਨੇੜੇ ਕੁੱਬਾ ਤੇ ਤੁਰਿਆ ਜਾਵੇ ਉਹ ਕਹਿੰਦਾ ਜੀ ਮੈਂ ਅੰਨਾ ਅੱਖਾਂ ਤੋਂ ਬਿਮਾਰ ਆ ਮੈਂ ਪਰ ਮੈਨੂੰ ਕੰਨਾਂ ਤੋਂ ਸੁਣਦਾ ਮੈਨੂੰ ਲੱਗਦਾ ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ ਮੈਨੂੰ ਘੋੜੇ ਦੀਆਂ ਪੌੜਾਂ ਦੀ ਆਵਾਜ਼ ਆ ਰਹੀ ਹੈ ਵੀ ਜੇ ਮੈਨੂੰ ਜਾਂਦਾ ਜਾਂਦਾ ਲੈ ਜੇ ਤਾਂ ਮੈਂ ਬਚ ਸਕਦਾ ਜੇ ਹਸਤਾਲ ਪਹੁੰਚ ਗਿਆ ਟਾਈਮ ਤੇ ਨਹੀਂ ਮੈਨੂੰ ਲੱਗਦਾ ਨਹੀਂ ਮੈਂ ਤੁਰ ਕੇ ਪਹੁੰਚੂਗਾ ਮੈਂ ਰਾਤ ਹੀ ਮਰ ਜੂਗਾ ਉਹ ਸਾਧੂ ਬੰਦਾ ਸੀ ਮਨੁੱਖਤਾ ਦੇ ਸੇਵਾਦਾਰ ਹੁੰਦੇ ਆ ਸਾਧੂ ਲੋਕ ਉਹ ਉਤਰਿਆ ਕਹਿੰਦਾ ਕੋਈ ਨਹੀਂ ਬਾਬਾ ਜੀ ਮੈਂ ਬਿਠਾਉਣਾ ਤੁਹਾਨੂੰ ਤੁਸੀਂ ਬੈਠੋ ਫਿਰ ਮੈਂ ਮਗਰ ਬਹਿ ਜੂਗਾ ਤੁਹਾਡੇ ਉਹ ਬੈਠਿਆ ਉਹਨੇ ਬੈਠਣ ਸਾਰ ਮਾਰੀ ਅੱਡੀ ਕੋੜੇ ਦੇ ਕੋੜਾ 100 ਕਿਲੋਮੀਟਰ ਦੀ ਸਪੀਡ ਤੇ ਗਿਆ ਉਹ ਥੋੜੀ ਜਿਹੀ ਦੂਰ ਜਾ ਕੇ ਕੋੜੇ ਦਾ ਮੂੰਹ ਇਧਰ ਕਰਕੇ ਕਹਿੰਦਾ ਗੱਲ ਸੁਣ ਓਏ ਸਾਦਾ ਤੈਨੂੰ ਕਿਹਾ ਨਹੀਂ ਸੀ ਵੀ 2 ਕਰੋੜ ਲੈ ਲਾ ਕੋਈ ਬਿਮਾਰ ਮੂਰ ਨਹੀਂ ਹੈਗਾ ਮੈਂ ਕੋਈ ਅੰਨਾ-ਉੰਨਾ ਨਹੀਂ ਹੈਗਾ ਮੈਂ ਕੋਈ ਮੇਰੇ ਕੋਬ ਨਹੀਂ ਪੈਂਦਾ ਓਸੇ ਭਗੇਲ ਸਿੰਘ ਦੇ ਹੀ ڈاکੂ ਆ ਤੂੰ ਲੈ ਨਹੀਂ ਪੈਸੇ ਹੁਣ ਤੈਨੂੰ ਕੋੜਾ ਵੀ ਨਹੀਂ ਮਿਲਣਾ ਪੈਸੇ ਵੀ ਨਹੀਂ ਮਿਲਣੇ ਉਸ ਸਾਧੂ ਕਹਿੰਦਾ ਦੇਖੋ ਗੱਲ ਇਹ ਆ ਜੀ ਘੋੜਾ ਤਾਂ ਹੁਣ ਹੋ ਗਿਆ ਥੋੜਾ ਘੋੜਾ ਤਾਂ ਉਸੇ ਦੇ ਹੁੰਦਾ ਜਿਹਦੇ ਹੱਥ ਚ ਉਹਦੀਆਂ ਬਾਗਾਂ ਨੇ ਘੋੜਾ ਤਾਂ ਥੋੜਾ ਹੋ ਗਿਆ ਪਰ ਮੇਰੀ ਇੱਕ ਬੇਨਤੀ ਹੱਥ ਬੰਨ ਕੇ ਕਹਿੰਦੇ ਕੀ ਕਹਿੰਦਾ ਤੁਸੀਂ ਇਹ ਸਾਰੀ ਕਹਾਣੀ ਲੋਕਾਂ ਨੂੰ ਦੱਸਿਓ ਨਾ ਵੀ ਘੋੜਾ ਤੁਸੀਂ ਮੈਥੋਂ ਕਿਵੇਂ ਖੋਇਆ ਉਹ ਕਹਿੰਦੇ ਵੀ ਇਹਦੇ ਨਾਲ ਕੀ ਫਰਕ ਪੈਂਦਾ ਵੀ ਜੇ ਅਸੀਂ ਸਾਰੀ ਕਹਾਣੀ ਦੱਸੀਏ ਨਾ ਇਹਦੇ ਨਾਲ ਕੀ ਫਰਕ ਪੈਂਦਾ ਉਹ ਹੱਸ ਪਿਆ ਡਾਕੂ ਤਾਂ ਸਾਧੂ ਕਹਿੰਦਾ ਬਹੁਤ ਫਰਕ ਪੈਂਦਾ ਕਹਾਂ ਜੇ ਤੁਸੀਂ ਦੱਸਤਾ ਕਿ ਅਸੀਂ ਐਂ ਘੋੜਾ ਖੋਇਆ ਕਹਿੰਦਾ ਫਿਰ ਭਵਿੱਖ ਦੇ ਵਿੱਚ ਫਿਊਚਰ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਬਿਮਾਰਾਂ ਤੇ ਬਜ਼ੁਰਗਾਂ ਤੇ ਅੰਨਿਆਂ ਤੇ ਕੁਬਿਆਂ ਤੇ ਬਜ਼ੁਰਗਾਂ ਤੇ ਕਹਿੰਦਾ ਯਕੀਨ ਕਰਨਾ ਉਹ ਹਟ ਜਾਣਗੇ ਵੀ ਇਹ ਤਾਂ ਉਹੀ ਹੋਣਾ ਡਾਕੂ ਨਾ ਹੋਵੇ ਕਿਤੇ ਸੋ ਵੀਰੋ ਜਿੱਦੇ ਕਿਤੇ ਮੇਰੇ ਤੇ ਕੋਈ ਐਦਾਂ ਦਾ ਲਾਗ ਗਿਆ ਇਲਜ਼ਾਮ ਤੁਸੀਂ ਤੁਹਾਡਾ ਦਿਲ ਟੁੱਟ ਜਾਊਗਾ ਫਿਰ ਵੀ ਛੱਡੋ ਭਰੇ ਯਾਰ ਭਗਵਾਨ ਤਮਾਨ ਵੀ ਇਨਾ ਕੰਮਾ ਚ ਹੀ ਪੈ ਗਿਆ ਫਿਰ ਛੱਡੋ ਸੋ ਮੇਰੀ ਜਮਹਿਰੀ ਬਹੁਤ ਬਾਤ ਗਈ ਇਸ ਪੱਖੋਂ ਤੁਸੀਂ ਬੇਫਿਕਰ ਰਹੋ ਕਿ ਮੈਂ ਨਾ ਤਾਂ ਕਿਸੇ ਬਸ ਚ ਹਿੱਸਾ ਪਾਉਣਾ ਨਾ ਮੈਂ ਕਿਸੇ ਖਾੜ ਦੇ ਹਿੱਸਾ ਪਾਉਣਾ ਨਾ ਮੈਂ ਕਿਸੇ ਸ਼ਰਾਬ ਦੇ ਠੇਕੇ ਚ ਹਿੱਸਾ ਪਾਉਣਾ ਨਾ ਮੈਂ ਕਿਟਾਬੇ ਚ ਸਾ ਪਾਉਣਾ ਹਿੱਸਾ ਤਾਂ ਮੈਂ ਪਾਉਣਾ ਪਰ ਮੈਂ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ ਚ ਹਿੱਸਾ ਪਾਉਣਾ ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ ਤਾਂ ਕਰਕੇ ਤੁਹਾਡੇ ਕੋਲੇ ਆਇਆ ਇਹਨਾਂ ਤੋਂ ਬਚੋ ਇਹਨਾਂ ਦਾ ਤਾਂ ਇਹਨਾਂ ਨੇ ਤਾਂ ਲੁੱਟ ਲੁੱਟ ਕੇ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਕਿੰਨੇ ਕਮਾ ਲਏ ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਆ ਜਾਣਗੇ ਤੁਹਾਡੇ ਵਾਲੇ ਤਾਂ ਆ ਜਾਣਗੇ ਉਹ ਇੱਕ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ ਇੱਕ ਦਿਨ ਇੱਕ ਚੋਰੀ ਹੋ ਗਈ ਦੂਜੇ ਦਿਨ ਦੋ ਚੋਰੀ ਹੋ ਗਈਆਂ ਤੀਜੇ ਦਿਨ ਮੱਝ ਚੋਰੀ ਹੋ ਗਈ ਸਾਧੂ ਮਹਾਂਤਮਾ ਕੋਲੇ ਗਏ ਉਹ ਪਿੰਡ 'ਚ ਰਹਿੰਦਾ ਸੀ ਕਹਿੰਦੇ ਜੀ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ ਕੀ ਕਰੀਏ ਉਹ ਕਹਿੰਦਾ ਕੁਝ ਨਹੀਂ ਹੁੰਦਾ ਚੋਰ ਬੜਾ ਆਸਾਨੀ ਨਾਲ ਫੜਿਆ ਜਾਊ ਇੱਕ ਚਾਦਰ ਤਾਣ ਲਿਓ ਉਹਦੇ ਚਾਰੇ ਕੰਨੇ ਇੱਕ ਜਣਾ ਫੜ ਕੇ ਖੜ ਜਿਓ ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ ਜਦੋਂ ਮੱਜਾਂ ਚੋਰੀ ਕਰਨ ਵਾਲੇ ਥੱਲੋਂ ਦੀ ਲੰਗੇ ਨਾ ਦਿਨਾਂ ਦੌਰਾ ਪੈ ਜੂ ਮਰ ਜਾਣਗੇ ਪਿੰਡ ਦੇ ਸਪੀਕਰ 'ਚ ਬੋਲਤਾ ਕਿ ਆਓ ਭਾਈ ਲੰਘੋ ਸਾਰਾ ਪਿੰਡ ਚਾਦਰ ਦੇ ਥੱਲੋਂ ਦੀ ਚਾਰ ਜਾਨੇ ਚਾਰੇ ਕੰਨੀਆਂ ਫੜ ਕੇ ਖੜ ਗਏ ਲੰਘਣ ਲੱਗੇ ਬੰਦੇ ਲੰਘੇ 부ਣੀਆਂ ਲੰਘੀਆਂ ਬੱਚੇ ਲੰਘੇ ਕੋਈ ਨਹੀਂ ਮਰਿਆ ਜੀ ਕਾਰਨ ਪਤਾ ਕੀ ਸੀ ਜਿਹੜੇ ਮੱਜਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੀ ਸੀ ਮਰੇ ਕੌਣ ਆਪਾਂ ਹੁਣ ਤੱਕ ਇਹੀ ਕਰਦੇ ਰਹੇ ਆਂ ਆਪਾਂ ਇੱਕ ਦੂਜੇ ਤੇ ਸ਼ੱਕ ਕਰੇ ਜਾਣ ਆ ਉਹ ਚੋਰਾਂ ਨੂੰ ਚਾਦਰ ਫੜਾ ਰੱਖੀ ਆ ਯਾਰ ਉਹ ਚਾਦਰ ਕਿਤੇ ਇਮਾਨਦਾਰ ਬੰਦਿਆਂ ਨੂੰ ਫੜਾਓ ਦੇਸ਼ ਦੀ ਇਮਾਨਦਾਰ ਬੰਦਿਆਂ ਨੇ ਜਿਹੜਾ ਚਾਦਰ ਫੜੀ ਫਿਰ ਥੋਡੀਆਂ ਚੋਰੀਆਂ ਹੋਣੋਂ ਹਟ ਗਿਆ ਫਿਰ ਥੋਡੀਆਂ ਚੋਰੀਆਂ ਤੁਹਾਡੇ ਘਰਾਂ ਚੋਂ ਤੁਹਾਡੀਆਂ ਨੇਕ ਕਮਾਈਆਂ ਚੋਂ ਚੋਰੀਆਂ ਹੋਣੋਂ ਫੇਰ ਹਟਣਗੇ ਸੋ ਆ ਜਿਹੜਾ ਪਿਆਰ ਹੈ ਕਿਤੇ ਮਿਲਦਾ ਆ ਪਿਆਰ ਜਿਹੜਾ ਆ ਆ ਬਜ਼ੁਰਗ ਲਾਰੇ ਨੇ ਨਾਰੇ ਜੋਸ਼ ਨਾਲ ਆ ਮੇਰੇ ਹਜੇ ਵੀ ਮੇਰੇ ਤਾਂ ਇਥੋਂ ਫੁੱਲ ਹੀ ਥਾਉਂਦੇ ਆ ਹੈਨਾ ਪੱਗ ਜਿਹੜੀ ਆ ਫੁੱਲਾਂ ਨਾਲ ਭਰ ਦਿੰਨੇ ਹੋ ਬਜ਼ੁਰਗ ਜਿਹੜੇ ਨੇ ਉਹ ਮੇਰਾ ਸਿਰ ਪੋਲੋਸਦੇ ਨੇ ਮੈਂ ਤਾਂ ਸੋਚਦਾ ਹੁੰਨਾ ਭਗਵੰਤ ਮਾਨਾ ਕਿੱਥੇ ਆ ਪਿਆਰ ਹੈ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਲੋਕ ਪਿਆਰ ਨਾਲ ਇੰਨਾ ਆਸ਼ੀਰਵਾਦ ਦਿੰਦੇ ਨੇ ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਪਾਸੇ ਤਾਂ ਪਿਆਰ ਆ ਦੂਜੇ ਪਾਸੇ ਕਾਲੀ ਕਾਂਗਰਸੀ ਆ ਬੀਜੇਪੀ ਵਾਲੇ ਨੇ ਇਹਨਾਂ ਨੇ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਕੱਦੀ ਸੋ ਇਹਨਾਂ ਦਾ ਕੋਈ ਪਤਾ ਨਹੀਂ ਵੀਰੋ ਸੋ ਇਹਨਾਂ ਤੇ ਯਕੀਨ ਨਾ ਕਰਿਓ ਇਹ ਤਾਂ ਆਪਣੇ ਆਪ ਨੂੰ ਰਜਵਾੜੇ ਸਮਝਦੇ ਨੇ ਇਹ ਸਮਝਦੇ ਨੇ ਸ਼ਾਇਦ ਸਾਡੇ ਤੋਂ ਥੱਲੇ ਧਰਤੀ ਸਾਰੀ ਸਾਡੇ ਤੋਂ ਥੱਲੇ ਵੱਸਦੀ ਹੈ ਅਸੀਂ ਧਰਤੀ ਦੇ ਉੱਤੇ ਵੱਸਦੇ ਹਾਂ ਪਰ ਲੋਕਤੰਤਰ ਹੈ ਇਹ ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ ਲੋਕ ਜਦੋਂ ਚਾਉਣ ਬੰਦਾ ਅਰਸ਼ ਤੇ ਲੋਕ ਜਦੋਂ ਚਾਉਣ ਬੰਦਾ ਫਰਸ਼ ਤੇ ਵੱਡੇ ਵੱਡੇ ਲਾਲੇ